Bhagat Ravidas ਜੀ ਦੇ ਸਮਕਸ਼ ਸਰਗੁਣ ਸਰੂਪ ਵਿੱਚ ਹਾਜ਼ਰ ਹੋਏ। ਪ੍ਰੀਖਿਆ ਲੈਣ ਵਾਸਤੇ ਕੀ ਕੀਤਾ? ਭਗਤ ਰਵਿਦਾਸ ਜੀ ਜਦੋਂ ਸਰਗੁਣ ਸਰੂਪ ਦੇ ਚਰਨੀ ਹੱਥ ਲਾਉਣ ਲੱਗੇ, ਪਿਛਾਂਹ ਹਟ ਕੇ ਪਰਮੇਸ਼ਰ ਨੇ ਇੱਕ ਸ਼ਬਦ ਕਿਹਾ, ਰਵਿਦਾਸ ਤੂੰ ਮੇਰੇ ਪੈਰੀਂ ਹੱਥ ਨਹੀਂ ਲਾ ਸਕਦਾ। ਕਿਉਂ ਮਹਾਰਾਜ, ਐਸਾ ਕੀ ਕਾਰਨ ਹੈ? ਇੱਕ ਪਰਖ ਕਰਨ ਦੇ ਵਾਸਤੇ, ਕਿਉਂਕਿ ਜਿਸ ਪਰਮੇਸ਼ਰ ਨੇ ਸ੍ਰਿਸ਼ਟੀ ਨੂੰ ਸਾਜਿਆ ਉਹਦੇ ਵਾਸਤੇ ਤੇ ਸਭ ਬਰਾਬਰ ਨੇ, ਪਰ ਇੱਕ ਪਰਖ ਕਰਨ ਦੇ ਵਾਸਤੇ ਵਿਦਵਾਨ ਕਹਿੰਦੇ ਇੱਕ ਸ਼ਬਦ ਵਰਤਿਆ ਪਰਮੇਸ਼ਰ ਨੇ, ਨਹੀਂ ਰਵਿਦਾਸ ਤੂੰ ਮੇਰੇ ਚਰਨੀ ਹੱਥ ਨਹੀਂ ਲਾ ਸਕਦਾ, ਕਿਉਂਕਿ ਜੇ ਤੂੰ ਮੇਰੇ ਚਰਨੀ ਹੱਥ ਲਾ ਦਿੱਤੇ ਮੈਂ ਭ੍ਰਿਸ਼ਟਿਆ ਜਾਵਾਂਗਾ, ਭ੍ਰਿਸ਼ਟ ਹੋ ਜਾਵਾਂਗਾ। ਕਿਉਂ ਮਹਾਰਾਜ, ਐਸਾ ਕਿਉਂ? ਸੰਸਾਰ ਦੇ ਵਿੱਚ ਤੈਨੂੰ ਚਮਿਆਰ, ਤੈਨੂੰ ਸ਼ੂਦਰ, ਤੈਨੂੰ ਛੋਟੀ ਜਾਤੀ ਵਾਲਾ ਕਿਹਾ ਜਾਂਦਾ ਹੈ। ਕੇਵਲ ਇੱਕ ਪਰਖ ਕਰਨ ਦੇ ਵਾਸਤੇ ਵੀ ਭਗਤ ਦਾ ਅੱਗੋਂ ਜਵਾਬ ਕੀ ਆਉਂਦਾ ਹੈ, ਕਿਉਂਕਿ ਮੈਂ ਫਿਰ ਸ਼ਬਦ ਦੁਹਰਾਵਾਂ, ਪਰਮੇਸ਼ਰ ਇਹਨਾਂ ਜਾਤਾਂ, ਵਰਨਾਂ, ਰੰਗਾਂ, ਮਜ਼ਹਬਾਂ ਦੀ ਇਸ ਲੜਾਈ ਵਿੱਚ ਨਹੀਂ ਹੈ, ਪਰ ਪਰਖਦਾ ਜ਼ਰੂਰ ਹੈ। ਤਾਂ ਭਗਤ ਰਵਿਦਾਸ ਜੀ ਬੜੇ ਪਿਆਰ ਸਹਿਤ ਕਹਿੰਦੇ, ਹੇ ਪਰਮੇਸ਼ਰ, ਹੱਦ ਹੋ ਗਈ, ਬੰਦਗੀ ਕਰਨ ਤੋਂ ਬਾਅਦ ਮੈਂ ਤੇਰਾ ਰੂਪ ਹੋ ਗਿਆ, ਤੇ ਰੂਪ ਹੋਣ ਤੋਂ ਬਾਅਦ ਵੀ ਕੀ ਇਹ ਮੇਰੀ ਜ਼ਾਤ, ਇਹ ਮਜ਼ਹਬ ਤੇਰੇ ਤੇ ਮੇਰੇ ਵਿੱਚ ਦੀਵਾਰ ਹਨ? ਨਹੀਂ ਪਰਮੇਸ਼ਰ, ਤੇਰੇ ਵਾਸਤੇ ਮੈਂ, ਮੇਰੇ ਵਾਸਤੇ ਤੂੰ, ਆਪਾਂ ਦੋਵੇਂ ਇੱਕ ਸਰੂਪ ਹੋ ਗਏ ਆ। ਦਾਤਾ, ਪਹਿਲਾਂ ਮੇਰੇ ਵਿੱਚ ਮੈਂ ਮੇਰੀ ਸੀ, ਪਰ ਹੁਣ ਮਿਟ ਗਈ ਆ ਤੇਰੀ ਕਿਰਪਾ ਦੇ ਨਾਲ। ਪਹਿਲਾਂ ਠੀਕ ਹੈ, ਇਸ ਜਾਤ ਦਾ ਅਭਿਮਾਨ ਕਿਤੇ ਨਾ ਕਿਤੇ ਸਾਨੂੰ ਵੀ ਹੋਇਆ ਹੋਵੇਗਾ, ਪਰ ਸਾਹਿਬ ਜੀ ਹੁਣ ਇਹ ਖਤਮ ਹੋ ਗਿਆ, ਹੁਣ ਤੂੰ ਮੈਂ, ਮੈਂ ਤੂੰ ਹੋ ਗਏ ਹਾਂ। ਸੋ ਇਸ ਤਰ੍ਹਾਂ ਭਗਤ ਜੀ ਨੇ ਉੱਥੇ ਪਾਵਨ ਸ਼ਬਦ ਉਚਾਰਨ ਕੀਤਾ ਹੈ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਿ ਹੇ ਮਾਧਵ, ਮਾਇਆਪਤੀ ਪਰਮੇਸ਼ਰ, ਕੀ ਦਸੀਏ ਇਹ ਭਰਮ ਕਿਸ ਤਰ੍ਹਾਂ ਦਾ ਹੈ? ਇਹ ਜਾਤੀ ਭਰਮ ਵੀ ਹੈ, ਸਰੀਰਕ ਭਰਮ ਵੀ, ਮਾਇਆ ਦਾ ਭਰਮ ਵੀ ਹੈ। ਤਾਂ ਪ੍ਰਾਰੰਭਤਾ ਕਰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੇਰੇ ਵਿੱਚ ਮੈਂ ਮੇਰੀ ਸੀ, ਜਾਤੀ ਅਭਿਮਾਨ ਸੀ, ਹੰਤਾ ਮਮਤਾ ਸੀ, ਜਬ ਹਮ ਹੋਤੇ ਤਬ ਤੂੰ ਨਾਹੀ, ਉਦੋਂ ਤੂੰ ਮੇਰੇ ਅੰਦਰ ਨਹੀਂ ਸੀਗਾ। ਇਹ ਨਹੀਂ ਕਿ ਤੂੰ ਜੋਤੀ ਸਰੂਪ ਕਰਕੇ ਮੇਰੇ ਅੰਦਰ ਨਹੀਂ, ਭਾਵੇਂ ਅਸੀਂ ਕਿੱਡੇ ਹੰਕਾਰੀ ਹੋਈਏ, ਦੁਰਾਚਾਰੀ ਹੋਈਏ, ਕੁਕਰਮੀ ਹੋਈਏ, ਪਰਮੇਸ਼ਰ ਦੀ ਜੋਤ ਤੇ ਸਾਡੇ ਅੰਦਰ ਰਹਿਣੀ ਹੀ ਰਹਿਣੀ ਹੈ। ਪਰ ਭਗਤ ਜੀ ਕਹਿੰਦੇ ਉਦੋਂ ਤੂੰ ਨਹੀਂ ਸੀ, ਭਾਵ ਉਸ ਵੇਲੇ ਤੂੰ ਪ੍ਰਗਟ ਨਹੀਂ ਹੈ, ਉਸ ਵੇਲੇ ਮੈਨੂੰ ਇਸ ਗੱਲ ਦਾ ਸਾਖਿਆਤ ਗਿਆਨ ਹੀ ਨਹੀਂ ਕਿ ਤੂੰ ਮੇਰੇ ਅੰਦਰ ਬੈਠਾ ਹੈ। ਜਦੋਂ ਸਮਝ ਆ ਗਈ ਵੀ ਅੰਦਰ ਬੈਠਾ ਹੈ, ਤਾਂ ਫਿਰ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਗਲਤ ਰਾਹ ਜਿਹੜਾ ਹੈ ਜਾਂ ਗਲਤ ਕਰਮ ਜਿਹੜਾ ਹੋ ਜਾਏ। ਤਾਂ ਮਹਾਰਾਜ ਜਬ ਹਮ ਹੋਤੇ, ਉਹ ਕਿਉਂ? ਜਿੰਨਾ ਚਿਰ ਮੇਰੇ ਅੰਦਰ ਮੈਂ ਮੇਰੀ ਦਾ ਅਹਮ ਸੀਗਾ, ਆਪਣਾ ਭਾਵ ਦਿਸਦਾ ਸੀਗਾ, ਤਬ ਤੂੰ ਨਾਹੀ, ਉਦੋਂ ਤੂੰ ਨਹੀਂ ਦਿਸਿਆ। ਹੁਣ ਕੀ ਅਵਸਥਾ ਬਣ ਗਈ? ਅਬ ਤੂੰ ਹੀ, ਹੁਣ ਤੈਨੂੰ ਜਪਦਿਆਂ ਜਪਦਿਆਂ ਤੇਰਾ ਰੂਪ ਹੋ ਗਿਆ, ਹੁਣ ਬਸ ਤੂੰ ਹੀ ਤੂੰ ਰਹਿ ਗਿਆ, ਮੈਂ ਨਾਹੀ। ਮੇਰੀ ਹੰਤਾ ਮਮਤਾ ਹੰਕਾਰ ਅਹਮ ਸਭ ਕੁਝ ਜਿਹੜਾ ਉਹ ਖਤਮ ਹੋ ਗਿਆ।